ਲਓ ਵੀ ਮਿੱਤਰੋ, ਅੱਜ ਗੀਤਕਾਰ ਗਿੱਲ ਕੱਲੋਂ ਵਾਲੇ ਦੇ ਪਿੰਡ ਖੜੇ ਆ। ਅੱਜ ਗੱਲਾਂ ਹੋਣੀਆਂ ਨੇ, ਤੁਹਾਨੂੰ ਟਰੈਕਟਰ ਬੜੇ ਦਿਖਾਉਣੇ ਆ ਘੈਂਟ ਕੰਡੀਸ਼ਨਾਂ ਦੇ। ਚਾਰ ਟਰੈਕਟਰ ਤੁਹਾਨੂੰ ਇਹ ਰੀਲ ਦੇ ਵਿੱਚ ਦਿਖਾਉਣੇ ਆ, ਬਾਕੀ ਹੋਰਾਂ ਦੇ ਵਿੱਚ ਚੈੱਕ ਕਰ ਲਿਓ। ਤੇ ਬਾਈ ਇਹ ਦੱਸਿਓ ਆਪਣਾ ਮੰਗਲਦੀਪ, ਕਿੰਨਾ ਮਾਡਲ ਆ?
ਇਹ 2024 ਮਾਡਲ ਹੈ ਬਾਈ, ਬਿੱਲ ਹਜੇ ਟਰੈਕਟਰ ਦੇ ਕੱਟੇ ਨਹੀਂ।
ਅੱਛਾ,
ਆਪਾਂ ਜਿਹੜਾ ਸੱਜਣ ਭਰਾ ਆਊਗਾ ਉਹਦੀ ਕਾਪੀ ਅਗਲੇ ਦੇ ਨਾਂ ਕਰਾ ਕੇ ਦੇਵਾਂਗੇ। ਪੰਜਾਬ ਦਾ ਜਿੱਥੋਂ ਦੀ ਮਰਜ਼ੀ।
ਓਕੇ, ਬਿੱਲ ਵੀ ਨਹੀਂ ਕੱਟੇ।
ਨਹੀਂ ਹੋਈ ਨਹੀਂ ਬਾਈ, ਬਿੱਲ ਵੀ ਨਹੀਂ ਕੱਟੇ।
ਇਹ ਚੱਲਿਆ ਕਿੰਨਾ ਕੁ ਹੋਊ ਬਾਈ, ਮੈਨੂੰ ਇਹ ਦੱਸਿਓ।
ਚੱਲਿਆ ਬਾਈ ਇਹ 125 ਘੰਟਾ ਮਸਾਂ ਬਸ, 100 125 ਘੰਟਾ ਚੱਲਿਆ ਬਿੱਲ।
ਧਰਮੇ ਮਾਰ ਕੇ ਵੀ ਟਾਇਰਾਂ ਦੇ ਉਵੇਂ ਖੜਾ, 125 ਘੰਟਾ ਚੱਲਿਆ ਹੋਇਆ, ਕੱਲੇ ਲੱਡੂ ਵੰਡੇ ਹੋਏ ਨੇ।
ਹੂੰ ਹੂੰ ਹੂੰ
ਤੇ ਬਾਈ ਕਿੰਨੇ ਦੇ ਵਿੱਚ ਮਾਲਕ ਬਣਾਉਣਾ ਆਪਾਂ ਨੇ?
ਇਹ 7.5 ਲੱਖ ਦਾ ਟਰੈਕਟਰ ਦੇ ਦਾਂਗੇ ਬਸ ਬਾਈ, ਬਿਲਕੁਲ ਨਵਾਂ।
7.5 ਲੱਖ ਦੇ ਵਿੱਚ ਬਣੂ ਬਿਲਕੁਲ ਨਵਾਂ ਟਰੈਕਟਰ, ਤੁਹਾਡੇ ਨਾਮ ਤੇ ਆਰਸੀ ਬਣੂ ਜਿਹੜਾ ਸੱਜਣ ਲੈ ਕੇ ਜਾਊ।
ਹਾਂ, ਹਾਈ ਲੋ ਵਾਲਾ ਬਾਈ ਇਹ, ਪਹਿਲਾਂ ਆਪਾਂ ਦੱਸ ਦਿੰਦਾ ਕਈ ਵਾਰੀ ਬੰਦਾ।
ਹਾਈ ਲੋ ਵਾਲਾ 2 ਸਪੀਡ ਚ ਹੈ। ਤੇ ਜਿਹੜਾ ਆ ਖੜਾ ਬਾਈ?
ਹਾਂ, 2 ਸਪੀਡ 'ਚ। ਇਹ 2022 ਮਾਡਲ ਆ ਬਾਈ, ਦੂਜੇ ਮਹੀਨੇ ਦਾ ਟਰੈਕਟਰ ਹੈ, ਟਰੈਕਟਰ ਸਾਰਾ ਓਰੀਜਨਲ ਹੈ, ਠੀਕ ਹੈ।
ਓਕੇ ਜੀ,
ਇਹ ਆਪਾਂ ਟਰੈਕਟਰ ਦੇ ਦਾਂਗੇ ਨੈਟ ਫਿੱਟ 7.25 ਲੱਖ ਰੁਪਏ।
7.25 ਲੱਖ ਦਾ। ਤੇ ਜਿਹੜਾ ਆ ਖੜਾ ਬਾਈ?
ਹਾਂ, 80 80 ਪੈਂਹਠ। ਇਹ 23 ਆ ਗਿਆ ਬਾਈ, ਪੰਜਵੇਂ ਮਹੀਨੇ ਦਾ, 3 ਸਪੀਡ ਆ ਵੀ ਟਰੈਕਟਰ।
23 ਮਾਡਲ। ਓਕੇ
22 ਵੀ 3 ਸਪੀਡ ਆ, ਇਹ ਵੀ 3 ਸਪੀਡ ਹੈ।
ਜੀ,
ਹਾਂ, ਇਹ ਵੀ ਇਹ ਪੰਜਵੇਂ ਮਹੀਨੇ ਦਾ ਬਾਈ। ਇਹ ਟਰੈਕਟਰ ਆਪਾਂ ਨੈਟ ਫਿੱਟ ਦੇ ਦਾਂਗੇ 7,40,000 ਦਾ।
ਹਾਂਜੀ, 7,40,000 ਦਾ, 16 ਦੇ ਟਾਇਰਾਂ 'ਚ।
ਹਾਂ, 16 ਦੇ ਟਾਇਰਾਂ 'ਚ ਬਾਈ, 500 ਘੰਟਾ ਟਰੈਕਟਰ ਚੱਲਿਆ।
ਓਕੇ, 500 ਘੰਟਾ ਚੱਲਿਆ ਹੋਇਆ।
ਹਾਂ, ਇਹ ਵੀ ਬਾਈ 2023 ਮਾਡਲ ਹੈ, ਇਹ ਵੀ ਪੰਜਵੇਂ ਮਹੀਨੇ ਦਾ।
ਤੇ ਜਿਹੜਾ ਆ ਖੜਾ ਬਾਈ? ਹਾਂਜੀ, ਇਹ ਵੀ 5 ਮਹੀਨੇ ਦਾ, ਉੱਚੇ ਮਾਡਲ ਹੀ ਨੇ ਚਾਰੇ ਟਰੈਕਟਰ।
ਹਾਂ, ਉੱਚੇ ਬਾਈ। ਇਹ ਆਪਾਂ ਨੈਟ ਫਿੱਟ ਦੇ ਦਾਂਗੇ 7.5 ਲੱਖ ਰੁਪਏ ਦਾ ਟਰੈਕਟਰ।
ਅੱਛਾ, ਲੈ ਮਿੱਤਰੋ, ਪਿੰਡ ਕੱਲੋਂ ਤੇ ਜ਼ਿਲ੍ਹਾ ਪੈ ਜਾਂਦਾ ਮਾਨਸਾ ਬਾਈ।
ਹਾਂ, ਜਿਹਨੇ ਕੋਈ ਪੁਰਾਣੀ ਸ਼ੋਲੇ ਲੈਣੇ ਹੋਣ। ਮਾਨਸਾ ਜ਼ਿਲ੍ਹਾ, ਮਾਨਸਾ ਬਾਈ ਲਾਸਟ ਪਿੰਡ ਹੈ ਮਾਨਸਾ ਜ਼ਿਲ੍ਹੇ ਦਾ। ਮੌੜ ਮੰਡੀ ਤੋਂ ਆਪਣਾ ਪਿੰਡ ਪੈ ਜਾਂਦਾ 6-7 ਕਿਲੋਮੀਟਰ।
ਹਾਂਜੀ,
ਬਾਕੀ ਸੌਖਾ ਆ ਜਾਂਦਾ ਜਿਵੇਂ ਮਾਨਸਾ ਕੈਂਚੀਆਂ ਤੋਂ ਭਾਈ ਦਿੱਸਾ, ਕੋਟਲੀ ਕਲਾਂ, ਕੱਲੋ।
ਓਕੇ,
ਮਤਲਬ ਥੋੜ੍ਹਾ ਜਿਹਾ ਮੌੜ ਵਿੱਚ ਦੀ ਨਾ ਕਈ ਵਾਰੀ ਬੰਦਾ ਆਵੇ ਉਲਝ ਜਾਂਦਾ।
ਹਾਂਜੀ, ਓਕੇ,
ਮਤਲਬ ਜੇ ਤਾਂ ਇੱਧਰੋਂ ਮਾਨਸਾ ਵਾਲੀ ਸਾਈਡ ਤੋਂ ਆਊਗਾ ਜਾਂ ਰਾਮਪੁਰੇ ਵਾਲੀ ਸਾਈਡ ਤੋਂ ਆਊ ਤਾਂ ਭਾਈ ਦੇਸਾ ਹੋ ਕੇ ਬੰਦਾ ਕੋਟਲੀ ਕਲਾਂ ਕੱਲੋ।
ਓਕੇ ਓਕੇ ਜੀ,
ਜੇ ਤਲਵੰਡੀ ਵਾਲੀ ਸਾਈਡ ਤੋਂ ਆਉਣਾ ਤਾਂ ਸੰਦੋਹਾ, ਰਾਜਗੜ੍ਹ, ਕੁੱਬੇ, ਕੱਲੋ।
ਓਕੇ। ਤੇ ਬਾਕੀ ਆਪਾਂ ਨੰਬਰ ਸਕਰੀਨ ਤੇ ਚਲਾ ਤਾਂ ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਲਾਓ ਫੋਨ।
ਹਾਂ, ਠੀਕ।